ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, BA MA ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ BA ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ, 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਆ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਏ ਤੋਂ ਕੁੜੀ ਜੀ। ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ 5-7 ਕਿੱਲਿਆਂ ਦੇ ਵਿੱਚ। 5-7 ਕਿੱਲਿਆਂ ਦੇ ਵਿੱਚ ਭੈਣ ਕੇ ਕਰ ਦੇਣਗੇ। ਮੁੰਡਾ ਆਪਾਂ ਨੂੰ ਡਿਵੋਰਸੀ ਹੋਵੇ। ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਿਵੋਰਸੀ ਹੀ ਚਾਹੀਦਾ ਹੈ। ਤੇ ਜੇ ਕਿਸੇ ਮੇਰੇ ਵੀਰ ਦਾ ਡਿਵੋਰਸ ਹੋਇਆ ਹੋਇਆ, 5-7 ਕਿੱਲੇ ਪੈਲੀ ਦੇ ਹੈਗੇ ਨੇ ਤਾਂ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸਰਹੰਦ ਏਰੀਏ ਦੇ ਵਿੱਚੋਂ ਕੁੜੀ, ਕੈਨੇਡਾ PR ਤੇ ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਭੈਣ ਹੈਗੀ ਹੈ 92 ਦੀ ਬੋਰਨ ਤੇ 20-25 ਦਿਨਾਂ ਮਗਰੋਂ ਹੀ ਭੈਣ ਕਾ ਰੌਲਾ ਪੈ ਗਿਆ ਸੀਗਾ ਤੇ ਡਿਵੋਰਸ ਹੋ ਗਿਆ ਸੀਗਾ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ 10 ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਵਧੀਆ ਤਕੜੇ ਘਰੋਂ ਆ ਜੀ, ਵਧੀਆ ਤਕੜਾ ਹੀ ਵਿਆਹ ਕਰਨਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਅੱਜ ਮਿਸਤਰੀ ਸਿੰਘਾਂ ਦੀ ਵਿਚਾਰੀ ਕੁੜੀ ਆਈ ਹੈ ਜੀ। ਗੋਡੇ ਤੇ ਹੱਥ ਰੱਖ ਕੇ ਚੱਲਦੀ ਹੈ, ਬਹੁਤ ਗਰੀਬ ਪਰਿਵਾਰ ਚੋਂ ਹੈ ਕੁੜੀ ਤੇ ਸਿਲਾਈ ਕਢਾਈ ਦਾ ਕਰ ਲੈਂਦੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਪਹਿਲੇ ਨੰਬਰ ਤੇ ਤਾਂ ਕੋਈ ਮਜ਼ਾਕ ਵਾਲੀ ਮੈਨੂੰ ਕਮੈਂਟ ਨਾ ਕਰਿਓ। ਤੇ ਭੈਣ ਦਾ ਕੇਸ ਮੇਰੇ ਕੋਲੇ ਸਿੱਧਾ ਹੀ ਹੈ ਜੀ, ਮਤਲਬ ਕੋਈ ਵਿਚੋਲਾ ਨਹੀਂ ਹੈਗਾ ਵਿੱਚ। ਤੇ ਮੈਂ ਮਤਲਬ ਹੈਂਡੀਕੈਪਟ ਮੁੰਡੇ ਖਾਤਰ ਹੀ, ਕਿਉਂਕਿ ਉਹ ਕਹਿੰਦੇ ਵੀ ਸਾਡੀ ਕੁੜੀ ਦਾ ਮਜ਼ਾਕ ਨਾ ਬਣੇ, ਸਾਨੂੰ ਮੁੰਡਾ ਹੈਂਡੀਕੈਪ ਹੀ ਚਾਹੀਦਾ। ਮੁੰਡਾ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਹੀ ਚਾਹੀਦਾ ਹੈਂਡੀਕੈਪ ਜੀ। ਤੇ ਜੇ ਕੋਈ ਮੇਰਾ ਵੀਰ ਬੱਜੋ ਬੱਤਾ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ। ਤੇ ਕੇਸ ਆਪਣੇ ਕੋਲ ਸਿੱਧਾ ਹੈ, ਇਹਦੀ ਆਪਾਂ ਕੋਈ ਫੀਸ ਨਹੀਂ ਲਵਾਂਗੇ। ਤੇ ਸੌ ਵੈਸੇ ਵੀ ਅਸੀਂ ਵਿਆਹ ਵੀ ਆਪਦੇ ਕੋਲੋਂ ਹੀ ਕਰ ਦਈਏ, ਚੁੰਨੀ ਚੜ੍ਹਾਵਾ ਵੀ ਅਸੀਂ ਖੁਦ ਕਰਨਾ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ। ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ, ਪੰਡਤਾਂ ਦਾ, ਜੱਟਾਂ ਦਾ, ਕਿਸੇ ਵੀ ਕਾਸਟ ਦਾ ਮਤਲਬ ਚੱਲੂ, ਤੇ ਰਮਦਾਸੀਏ ਸਿੱਖਾਂ ਦਾ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਹੋਵੇ, ਬਾਕੀ ਸਾਰੀਆਂ ਕਾਸਟਾਂ ਚੱਲਣਗੀਆਂ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਧੂਰੀ ਤੋਂ ਹੈ ਜੀ, 42 ਸਾਲ ਉਮਰ ਹੈ, ਬਿਲਕੁਲ ਕੁਮਾਰੀ ਹੈ ਭੈਣ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ, 20 ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਹੈ ਜੀ। 2-2.5 ਕਿੱਲਿਆਂ ਦੇ ਵਿੱਚ ਜੇ ਕੋਈ ਜੱਟਾਂ ਦਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਦੀ ਇਹੀ ਡਿਮਾਂਡ ਹੈ ਵੀ ਭੈਣ ਨੇ ਜੱਟਾਂ ਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਉਮਰ ਜ਼ਿਆਦਾ ਨਾ ਹੋਵੇ, 24-25 ਸਾਲ ਤੱਕ ਮੁੰਡਾ ਚੱਲ ਜੂਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।
ਉਹਦੇ ਬਾਰੇ ਇੰਨਾ ਸੋਚਦਾ, ਅੱਖੀਆਂ ਨੂੰ ਚੈਨ ਨਹੀਂ ਆਉਂਦੀ। ਉਹਦੇ ਬਾਰੇ ਇੰਨਾ ਸੋਚਦਾ, ਅੱਖੀਆਂ ਨੂੰ ਚੈਨ ਨਹੀਂ ਆਉਂਦੀ। ਉਹਨੂੰ ਮੈਂ ਦਿਲ ਦੇ ਦੇਣਾ, ਉਹਦਾ ਮੈਂ ਦਿਲ ਲੈ ਲੈਣਾ। ਲੱਭਣੀ ਨਹੀਂ ਹੋਰ ਕੋਈ ਮੈਂ, ਚੰਨ ਨੂੰ ਇੱਕ ਗੱਲ ਦੱਸਣੀ ਆ, ਤੇਰੇ ਜਿਹਾ ਹੋਰ ਵੀ ਹੈ। ਚੰਨ ਨੂੰ ਇੱਕ ਗੱਲ ਦੱਸਣੀ ਆ ਉਹਦੇ ਬਾਰੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਪਟਿਆਲੇ ਏਰੀਏ ਦੇ ਵਿੱਚੋਂ ਮੁੰਡਾ। 18 ਕਿੱਲੇ ਪੈਲੀ ਹੈ ਮੁੰਡੇ ਕੋਲੇ ਤੇ ਇੱਥੇ ਆਪਦੀ ਫੈਕਟਰੀ ਹੈ ਤੇ ਕੈਨੇਡਾ ਦੇ ਵਿੱਚ ਤਿੰਨ ਮੁੰਡਿਆਂ ਦਾ ਸਾਂਝਾ ਰੈਸਟੋਰੈਂਟ ਹੈ ਜੀ। ਮੁੰਡੇ ਦੀ ਉਮਰ ਹੈਗੀ ਹੈ 95 ਦਾ ਬਰਥ ਹੈ ਵੀਰ ਦਾ। ਆਪਾਂ ਨੂੰ ਕੁੜੀ ਉਮਰ 'ਚ ਛੋਟੀ ਚਾਹੀਦੀ ਆ ਮੁੰਡੇ ਨਾਲੋਂ ਤੇ ਕੁੜੀ ਚੰਗੇ ਪਰਿਵਾਰ ਦੀ ਹੋਵੇ ਜੀ, ਵਧੀਆ ਪੜ੍ਹਾਈ, ਬੀਟੈਕ, ਐਮ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਆਈ ਹੈ ਜੀ ਤੇ ਭੈਣ 12 ਕਲਾਸਾਂ ਪੜ੍ਹੀ ਹੋਈ ਹੈ ਤੇ ਉਮਰ ਹੈਗੀ ਹੈ ਸਾਰੀ 24 ਸਾਲ ਤੇ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਮੁੰਡਾ ਚਾਹੀਦਾ ਹੈ ਤੇ ਮੁੰਡੇ ਦੇ ਕੇਸ ਨਾ ਹੋਣ, ਬੋਦੀਆਂ ਵਾਲਾ ਹੋਵੇ ਮੁੰਡਾ ਤੇ ਬਿਲਕੁਲ ਗਰੀਬ ਪਰਿਵਾਰ ਤੋਂ ਹੈ ਜੀ। ਚੁੰਨੀ ਚੜ੍ਹਾਵਾ ਕਰ ਦੇਣਗੇ ਤੇ ਚਾਹੇ ਦੇਖਣ ਆਏ ਲੈ ਜਾਣ ਤੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੋਂ ਮੁੰਡਾ ਹੋਵੇ ਮਿਸਤਰੀਆਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ। 20 ਤੋਂ 25 ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਲੇਰਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨ ਪਿੰਡਾਂ ਦੇ, ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਆ, 93 ਦਾ ਜਨਮ ਹੈ ਜੀ। ਧੰਨਵਾਦ।